ਅੱਠ ਦਿਨ ਮਾਰ ਲਿਆ, ਕੁੱਟ ਲਿਆ, ਤੁਸੀਂ ਦੇ ਦਿਓ ਜਿਸ ਤਰ੍ਹਾਂ ਦਾ ਹੈਗਾ, ਅਸੀਂ ਆਪਣੇ ਵੀਰ ਨੂੰ ਰਾਜੀ ਕਰ ਲੈਂਦੇ ਆ। ਸਾਡਾ ਪੇਕਾ ਬਚਿਆ ਰਹਿੰਦਾ। ਮੈਂ ਵਾਰ-ਵਾਰ ਇਹੋ ਹੀ ਦਿੰਦੀ, ਮੇਰਾ ਜੀ ਨਹੀਂ ਕਰਦਾ ਮੈਂ ਆਖਣ ਨੂੰ ਵੀ ਮੇਰਾ ਵੀਰ ਮਾਰਤਾ। ਜਿੰਨੇ ਵੀਰ ਖਲੋਤੇ ਸਾਰਿਆਂ ਦੀ ਭੈਣਾਂ ਹੈਗੀਆਂ, ਕੋਈ ਨਹੀਂ ਕਹਿੰਦੀ ਵੀ ਮੇਰਾ ਵੀਰ ਇਸ ਤਰ੍ਹਾਂ ਹੋ ਜਾਏ। ਬਹੁਤ ਯਤਨ ਕੀਤਾ, ਸਾਨੂੰ ਲਾਸ਼ ਵੀ ਨਹੀਂ ਦਿੱਤੀ ਉਹਨਾਂ ਨੇ।
ਤੇ ਕੋਰਟ
ਅੱਠ ਦਿਨ ਮੇਰੇ ਵੀਰ ਨੂੰ ਕੁੱਟਦੇ ਮਾਰਦੇ ਰਹੇ ਤੇ ਪਾਣੀ ਤਾਂ ਤੇ ਆਈ ਮੇਰਾ ਭਾਈ ਵੀਰ ਤੇ ਗਿਆ। ਕੋ ਅੱਠ ਦਿਨ ਇਹਨਾਂ ਨੇ ਜੇਲ੍ਹ 'ਚ ਰੱਖ ਛੱਡਿਆ, ਕੁੱਟ-ਕੁੱਟ ਕੇ ਉਹਨੂੰ ਕੀਤਾ, ਪਾਣੀ ਵੀ ਦਿੱਤਾ ਕਿ ਨਹੀਂ ਮੇਰੇ ਵੀਰ ਨੂੰ। ਸਾਡਾ ਘਰ ਉੱਜੜ ਗਿਆ। ਅੱਜ ਮੈਨੂੰ ਤਾਂ ਠੰਡ ਪੈਂਦੀ ਵੀ ਇਹਦੀਆਂ ਜੜ੍ਹਾਂ ਪਤਾਲ 'ਚ ਪੁੱਟੀਆਂ ਜਾਣ, ਇਹਨਾਂ ਦੇ ਪੁੱਤ ਮਰਨ, ਇਹਨਾਂ ਦੀਆਂ ਨੋਹਾਂ ਜਾਣ ਤੇ ਫੇਰ ਠੰਡ ਪੈਂਦੀ ਜੇ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਵੀ ਉਹਨਾਂ ਨੂੰ
ਸਾਨੂੰ ਜਿੱਦਣ ਰਾਤ ਨੂੰ ਚੁੱਕ ਕੇ ਖੜਿਆ, ਅਗਲੇ ਦਿਨ ਸਾਨੂੰ ਪਤਾ ਚੱਲ ਗਿਆ ਸੀ ਜੀ।
ਹੂੰ ਲਾਸ਼ ਮਿਲੀ ਸੀ ਉਹਦੀ?
ਹਾਂਜੀ। ਨਹੀਂ ਜੀ, ਅਸੀਂ ਤੇ ਬਹੁਤ ਯਤਨ ਕੀਤਾ, ਸਾਨੂੰ ਲਾਸ਼ ਵੀ ਨਹੀਂ ਦਿੱਤੀ ਉਹਨਾਂ ਨੇ।
ਤੇ ਕੋਰਟ ਕੋਰਟ ਦਾ ਜੋ ਫੈਸਲਾ ਆਇਆ, ਤੁਹਾਡਾ ਕੀ ਕਹਿਣਾ ਜੀ ਉਹਦੇ ਤੇ?
ਕੋਰਟ ਦਾ ਫੈਸਲਾ ਇਹ ਵਾ ਵੀ ਇਹਨਾਂ ਦੋਨਾਂ ਨੂੰ ਸਜ਼ਾ ਹੋਈ, ਪਰ ਜਿਹੜੇ ਨਾਲ ਦੇ ਸਾਥੀ ਉਹਨਾਂ ਨੂੰ ਵੀ ਹੋਣਾ ਚਾਹੀਦਾ ਜਿਨ੍ਹਾਂ ਨੇ ਘਰੋਂ ਚੁੱਕ ਕੇ ਲਿਆਂਦਾ ਸੰਧੂ ਨੂੰ।
ਤੁਸੀਂ ਅਪੀਲ ਕਰੋਗੇ ਜੀ ਕਿ
ਕਿੰਨੇ
ਹਾਂਜੀ।
ਕਿੰਨੇ ਕੁ ਬੰਦੇ, ਕਿੰਨੇ ਦੋਸ਼ੀ ਜਿਹੜੇ ਲੈ ਕੇ ਆਏ ਸੀ ਪੁਲਿਸ ਵਾਲੇ ਇਹਦੇ ਵਿੱਚ? ਕਹਿੰਦੇ ਪੰਜ ਤੇ ਮੌ- ਮੌਤ ਹੋ ਗਈ, ਦੋ ਬਰੀ ਵੀ ਹੋ ਚੁੱਕੇ ਨੇ ਇਹਦੇ ਵਿੱਚ।
ਹਾਂਜੀ, ਕਹਿੰਦੇ ਦੋ ਬਰੀ ਹੋ ਗਏ। ਚਲੋ ਇਹ ਤੇ ਹੈ, ਪਰ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਜਿਨ੍ਹਾਂ ਨੇ ਕਾਊਂਟਰ ਕੀਤਾ, ਬਰਾਬਰ ਦੀ ਹੋਣੀ ਚਾਹੀਦੀ ਸਾਰਿਆਂ ਨੂੰ।
ਤੁਹਾਡਾ ਬ੍ਰਦਰ ਛੁੱਟੀ ਆਇਆ ਸੀਗਾ?
ਹਾਂਜੀ, ਛੁੱਟੀ ਆਇਆ ਸੀ, ਛੁੱਟੀ ਕੋਠੇ ਤੋਂ ਲਾ ਕੇ ਉਤਾਰ ਕੇ ਖੜਿਆ। ਕਹਿੰਦੇ ਅਸੀਂ ਕਿਸੇ ਦਾ ਘਰ ਹੀ ਪੁੱਛਣਾ ਵਾ, ਅਸੀਂ ਅੱਧੇ ਘੰਟੇ ਤੱਕ ਛੱਡ ਦਾਂਗੇ। ਅੱਠ ਦਿਨ ਮੇਰੇ ਵੀਰ ਨੂੰ ਕੁੱਟਦੇ ਮਾਰਦੇ ਰਹੇ ਤੇ ਪਾਣੀ ਤਾਂ ਤੇ ਆਈ ਮੇਰਾ ਭਾਈ ਵੀਰ ਤੇ ਗਿਆ ਤੇ ਉਹਨਾਂ ਨੇ ਉੱਠ ਕੇ ਉੱਠ ਕੇ ਤੇ ਕਾਊਂਟਰ ਬਣਾਤਾ। ਵੇਖੋ, ਅੱਠ ਦਿਨ ਇਹਨਾਂ ਨੇ ਜੇਲ੍ਹ 'ਚ ਰੱਖ ਛੱਡਿਆ, ਕੁੱਟ-ਕੁੱਟ ਕੇ ਉਹਨੂੰ ਕੀਤਾ, ਪਾਣੀ ਵੀ ਦਿੱਤਾ ਕਿ ਨਹੀਂ ਮੇਰੇ ਵੀਰ ਨੂੰ। ਮੇਰੇ ਕੋਲ ਤੇ ਗੱਲ ਨਹੀਂ ਹੁੰਦੀ ਮੇਰਾ ਵੀਰ।
ਕਿੰਨੀ ਕੁ ਉਮਰ ਸੀ ਜੀ ਉਹਦੀ?
ਉਦੋਂ ਉਹ ਵਕਤ ਪੱਚੀ ਸਾਲ ਦਾ ਸੀ।
ਵਿਆਹਿਆ ਹੋਇਆ ਸੀਗਾ? ਨਹਿਰ
ਹਾਂਜੀ, ਵਿਆਹ ਸੀ, ਇੱਕ ਸਾਲ ਵਿਆਹ ਰਿਹਾ, ਫਿਰ ਉਹ ਘਰ ਦੀ ਉਹਦੀ ਵੀ ਚਲੀ ਗਈ ਜੀ। ਸਾਡਾ ਘਰ ਉੱਜੜ ਗਿਆ। ਅੱਜ ਮੈਨੂੰ ਤਾਂ ਠੰਡ ਪੈਂਦੀ ਵੀ ਇਹਦੀਆਂ ਜੜ੍ਹਾਂ ਪਤਾਲ 'ਚ ਪੁੱਟੀਆਂ ਜਾਣ।
ਹੂੰ
ਸਾਡਾ ਘਰ ਉਜਾੜਿਆ, ਅਸੀਂ ਤਿੰਨ ਭੈਣਾਂ ਕਿੱਥੇ ਜਾਈਏ ਹਨਾ? ਇਹਨਾਂ ਦੇ ਵੀ ਅੱਜ ਜੜ੍ਹਾਂ 'ਚ ਪਤਾਲ 'ਚ ਜਿਹੜੀਆਂ ਨਾ, ਇਹਨਾਂ ਦੇ ਪੁੱਤ ਮਰਨ, ਇਹਨਾਂ ਦੀਆਂ ਨੋਹਾਂ ਜਾਣ ਤੇ ਫੇਰ ਠੰਡ ਪੈਂਦੀ ਜੇ।
ਕਾਨੂੰਨ ਤੇ ਵਿਸ਼ਵਾਸ ਹੋਇਆ ਤੁਹਾਨੂੰ ਅੱਜ?
ਨਹੀਂ ਨਹੀਂ, ਜੇ ਤੇ ਤਾਂ ਜਿਵੇਂ ਝੂਠੇ ਮੁਲਕ ਮੁਕਾਬਲਿਆਂ 'ਚ ਹੁਣ ਇਹ ਫੈਸਲੇ ਆ ਰਹੇ ਆ, ਜਸਵੰਤ ਸਿੰਘ ਖਾਲੜਾ ਉਹਨਾਂ ਨੂੰ ਲੈ ਕੇ ਇੱਕ ਫਿਲਮ ਵੀ ਆ ਰਹੀ ਹੈ, ਉਹਨੂੰ ਬੈਨ ਹੋ ਰਹੀ ਹੈ ਫਿਲਮ। ਤੁਹਾਡਾ ਕੀ ਕਹਿਣਾ ਹੈ ਕਿ ਉਹ ਫਿਲਮ ਫਿਲਮ ਆਉਣੀ ਚਾਹੀਦੀ?
ਉਹ ਨਹੀਂ ਹੋਣੀ ਚਾਹੀਦੀ ਜੀ, ਬੈਨ ਨਹੀਂ ਹੋਣੀ ਚਾਹੀਦੀ, ਆਉਣੀ ਚਾਹੀਦੀ ਆ। ਆਉਣ ਵਾਲੀ ਪੀੜ੍ਹੀ, ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਕੀ ਹੋ ਰਿਹਾ ਸੀ ਪਿੱਛੇ, ਅੱਗੇ ਵਾਸਤੇ ਵੀ ਕੀ ਹੋਣਾ ਕੀ ਨਹੀਂ ਹੋਣਾ। ਉਹਨਾਂ ਨੂੰ ਚਾਹੀਦੀ ਸਰਕਾਰ ਨੂੰ ਵੀ ਫਿਲਮ ਲੱਗਣੀ ਚਾਹੀਦੀ।
ਠੀਕ
ਆਜੋ ਬਾਪੂ ਜੀ, ਇੱਧਰ ਆ।
ਬਾਜਵਾ ਸਾਹਿਬ,
ਯਾਰ ਭਾਜੀ, ਹੱਥ ਆ ਰਹੇ ਕਿਆ ਕਰ ਰਹੇ ਹੋ?
ਬਾਜਵਾ, ਪੂਰਾ ਨਾਮ ਦੱਸ ਦਿਓ ਆਪਣਾ।
ਰੋਲ ਸਰ।
ਹਾਂਜੀ।
ਮੇਰਾ ਨਾਮ ਹੈਗਾ ਜੀ ਐਡਵੋਕੇਟ ਜਗਜੀਤ ਸਿੰਘ ਬਾਜਵਾ। ਇਹ ਉੱਨੀ ਸੌ ਬਾਨਵੇਂ ਦਾ ਫੇਕ ਐਨਕਾਊਂਟਰ ਦਾ ਮਾਮਲਾ ਸੀ, ਜਿਹਦੇ ਵਿੱਚ ਅੱਜ ਮਾਨਯੋਗ ਸੀ ਬੀ ਆਈ ਸ਼੍ਰੀ ਰਕੇਸ਼ ਕੁਮਾਰ ਗੁਪਤਾ ਦੀ ਅਦਾਲਤ ਨੇ ਜਿਹੜੀ ਆ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ ਤੇ ਦੋ ਦੋ ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ। ਇਹ ਜਿਹੜੇ ਤੁਸੀਂ ਪਰਿਵਾਰ, ਪੀੜਤ ਪਰਿਵਾਰ ਨਾਲ ਵੇਖ ਰਹੇ ਹੋ, ਇਹਨਾਂ ਨੇ ਫੋਟੋਆਂ ਫੜੀਆਂ ਨੇ। ਇਹ ਇੱਕ ਬਲਦੇਵ ਸਿੰਘ ਨਾਂ ਦਾ ਸ਼ਖਸ ਸੀ, ਜਿਹੜਾ ਉਸ ਟਾਈਮ ਇੰਡੀਅਨ ਆਰਮੀ ਦੇ ਵਿੱਚ ਜਿਹੜਾ ਜੌਬ ਕਰਦਾ ਸੀ ਤੇ ਆਪਣੇ ਪਿੰਡ ਛੁੱਟੀ ਆਇਆ ਹੋਇਆ ਸੀ, ਤੇ ਉਸ ਨੂੰ ਛੇ ਨੌ ਉੱਨੀ ਸੌ ਬਾਨਵੇਂ ਨੂੰ ਰਾਤ ਘਰੋਂ ਥਾਣਾ ਛੇਹਰਟਾ ਦੀ ਪੁਲਿਸ ਨੇ ਚੁੱਕ ਕੇ ਤੇ ਅੱਠ ਨੌ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਤੇਰਾਂ ਨੌ ਉੱਨੀ ਸੌ ਬਾਨਵੇਂ ਨੂੰ ਜਿਹੜਾ ਉਹਦਾ ਐਨਕਾਊਂਟਰ ਸ਼ੋਅ ਕਰ ਦਿੱਤਾ ਸੀ। ਤੇ ਜਿਹੜਾ ਦੂਸਰੇ ਸ਼ਖਸ ਦੀ ਤੁਸੀਂ ਫੋਟੋ ਵੇਖ ਰਹੇ ਸੋ, ਇਹ ਇਹ ਲਖਵਿੰਦਰ ਸਿੰਘ ਲੱਖੇ ਦੀ ਆ, ਜਿਹੜਾ ਸੁਲਤਾਨਵਿੰਡ ਦਾ ਸੀ, ਤੇ ਇਹ ਇਹ ਵੀ ਪੁਲਿਸ ਦੇ ਡਰ ਤੋਂ ਵੱਖਰਾ ਕਿਰਾਏ ਦਾ ਮਕਾਨ ਲੈ ਕੇ ਤੇ ਨੰਗਲੀ ਰਹਿੰਦਾ ਸੀ, ਜਿੱਥੋਂ ਇਹਨੂੰ ਥਾਣਾ ਮਜੀਠਾ ਦੀ ਪੁਲਿਸ ਨੇ ਚੁੱਕ ਕੇ ਤੇ ਦੋਵਾਂ ਦਾ ਇਕੱਠਾ ਜਿਹੜਾ ਵਾ ਝੂਠਾ ਪੁਲਿਸ ਮੁਕਾਬਲਾ ਤੇਰਾਂ ਨੌ ਉੱਨੀ ਸੌ ਬਾਨਵੇਂ ਨੂੰ ਬਣਾ ਦਿੱਤਾ ਸੀ। ਤੇ ਪੁਲਿਸ ਨੇ ਜਿਹੜੀ ਇਹ ਕਹਾਣੀ ਇਹ ਬਣਾਈ ਸੀ ਕਿ ਜਿਹੜਾ ਬਲਦੇਵ ਸਿੰਘ ਦੇਬਾ ਵਾ, ਇਹ ਉਹ ਉਹ ਬੇਅੰਤ ਸਿੰਘ ਗੌਰਮੈਂਟ ਦੇ ਵਿੱਚ ਐਮ ਐਲ ਏ ਦੇ ਬੇਟੇ ਦਾ ਕਾਤਲ ਆ, ਤੇ ਉਸ ਕੇਸ ਦੇ ਵਿੱਚ ਇਹਨੂੰ ਨਾਮਜ਼ਦ ਕਰਕੇ ਤੇ ਰਿਕਵਰੀ ਵਿਖਾਉਣ ਦੇ ਲਈ ਜਦੋਂ ਲਿਜਾਇਆ ਜਾ ਰਿਹਾ ਸੀ ਤੇ ਅਣਪਛਾਤੇ ਖਾੜਕੂਆਂ ਨੇ ਅੱਗੋਂ ਉਸ 'ਤੇ ਹਮਲਾ ਕਰ ਦਿੱਤਾ, ਤੇ ਜਿਹੜਾ ਉਸ ਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਲਖਵਿੰਦਰ ਸਿੰਘ ਮਾਰਿਆ ਗਿਆ ਤੇ ਜਿਹੜਾ ਬਲਦੇਵ ਸਿੰਘ ਦੇਬਾ ਵਾ, ਉਹ ਵੀ ਦਵੱਲੀ ਫਾਇਰਿੰਗ ਦੇ ਵਿੱਚ ਮਾਰਿਆ ਗਿਆ। ਤੇ ਜਿਹੜਾ ਬਲਦੇਵ ਸਿੰਘ ਦੇਬਾ ਵਾ, ਉਸ ਨੇ ਹੀ ਜ਼ਖਮੀ ਹਾਲਤ ਦੇ ਵਿੱਚ ਦੂਸਰੇ ਸ਼ਖਸ ਦੀ ਜਿਹੜੀ ਪਛਾਣ ਆ, ਉਹ ਲਖਵਿੰਦਰ ਸਿੰਘ ਲੱਖਾ ਸੁਲਤਾਨਵਿੰਡ ਵਜੋਂ ਕੀਤੀ, ਜਿਹੜਾ ਕਿ ਸਾਰੀ ਪੁਲਿਸ ਦੀ ਕਹਾਣੀ ਸੀ ਕੋਰਟ ਦੇ ਵਿੱਚ ਫੇਲ ਸਾਬਤ ਹੋ ਗਈ ਤੇ ਜਿਹੜਾ ਐਨਕਾਊਂਟਰ ਆ ਝੂਠਾ ਪਾਇਆ ਗਿਆ, ਜਿਹੜਾ ਇਹਨਾਂ ਦੋ ਦੋਸ਼ੀਆਂ ਨੂੰ ਅੱਜ ਉਮਰ ਕੈਦ ਦੀ ਜਿਹੜੀ ਆ ਉਹ ਸਜ਼ਾ ਹੋਈ ਹੈ ਤਿੰਨ ਸੌ ਦੋ ਦੇ ਵਿੱਚ, ਤੇ ਨਾਲ ਦੋ ਦੋ ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ ਵਾ। ਇਹ ਜਿਹੜਾ ਕੇਸ ਤਰੱਕੀਆਂ ਲੈਣ ਦੇ ਲਈ ਤੇ ਝੂਠੇ ਇਨਾਮ ਲੈਣ ਦੇ ਲਈ ਉਸ ਟਾਈਮ ਦੇ ਦਰਿੰਦੇ ਪੁਲਿਸ ਅਫਸਰਾਂ ਵੱਲੋਂ ਲੋਕਾਂ ਨੂੰ ਨਜਾਇਜ਼ ਚੁੱਕ ਕੇ ਮਾਰਨ ਦਾ ਹੈਗਾ ਵਾ, ਜਿਹੜਾ ਕਿ ਫੌਜੀ ਬੰਦੇ ਨੂੰ ਵੀ ਇਹਨਾਂ ਵੱਲੋਂ ਨਹੀਂ ਬਖਸ਼ਿਆ ਗਿਆ। ਪਿਛਲੇ ਸਮੇਂ ਦੌਰਾਨ ਵੀ ਆਪਾਂ ਵੇਖਿਆ ਕਿ ਜਿਹੜੇ ਫਰੀਡਮ ਫਾਈਟਰ ਸੀ ਜਾਂ ਟੀਚਰ ਸੀ, ਇਹਦੇ ਵਿੱਚ ਤੇ ਜਿਹੜਾ ਇੱਕ ਇੰਡੀਅਨ ਆਰਮੀ ਦਾ ਜਿਹੜਾ ਸਿਪਾਹੀ ਸੀ, ਉਹਨੂੰ ਚੁੱਕ ਕੇ ਵੀ ਪੁਲਿਸ ਨੇ ਮਾਰਨ ਤੋਂ ਗੁਰੇਜ਼ ਨਹੀਂ ਕੀਤਾ ਤੇ ਝੂਠੇ ਦਸਤਾਵੇਜ਼ ਬਣਾ ਕੇ ਇਸ ਨੂੰ ਸੱਚ ਸਾਬਤ ਕਰਨ ਦੇ ਲਈ ਜਿਹੜਾ ਆਪਣਾ ਪੂਰਾ ਯਤਨ ਲਾਇਆ। ਪਰ ਤੇਤੀ ਸਾਲਾਂ ਬਾਅਦ ਜਿਹੜੀ ਇਹ ਪਰਿਵਾਰ ਦੀ ਜਦੋਜਹਿਦ ਤੋਂ ਬਾਅਦ ਅੱਜ ਇਹ ਜਿਹੜਾ ਆਪਣੇ ਮੱਥੇ ਤੋਂ ਅੱਤਵਾਦ ਦਾ ਲੱਗਾ ਹੋਇਆ ਕਲੰਕ ਧੋਣ ਦੇ ਵਿੱਚ ਸਾਬਤ ਹੋਏ ਨੇ, ਪਰ ਇਸ ਨੂੰ ਇਨਸਾਫ ਨਹੀਂ ਗਿਣਿਆ ਜਾ ਸਕਦਾ, ਕਿਉਂਕਿ ਜਿਹੜੇ ਇਹਨਾਂ ਬੱਚਿਆਂ ਦੇ ਮਾਪਿਆਂ ਨੇ ਇਹ ਕੇਸ ਫਾਈਲ ਕੀਤਾ ਸੀ, ਉਹ ਇਸ ਇਨਸਾਫ ਨੂੰ ਉਡੀਕਦੇ ਹੋਏ ਕਿੰਨੇ ਸਾਲ ਪਹਿਲੋਂ ਜਿਹੜੇ ਦੁਨੀਆ ਤੋਂ ਜਾ ਚੁੱਕੇ ਨੇ। ਤੇ ਬਾਕੀ ਜਿਹੜੀ ਹੈ ਇਹ ਤੁਸੀਂ ਇਹ ਪਰਿਵਾਰਾਂ ਨਾਲ ਗੱਲ ਕਰਕੇ ਵੇਖ ਸਕਦੇ ਹੋ ਵੀ ਇਹਨਾਂ ਨੇ ਬੱਤੀ ਤੇਤੀ ਸਾਲ ਜਿਹੜਾ ਸੰਤਾਪ ਹੰਢਾਇਆ ਤੇ ਇਹਨਾਂ ਪੁਲਿਸ ਅਫਸਰਾਂ ਨੇ ਜਿਹੜੇ ਜਿਹੜੇ ਹਿਸਾਬ ਨਾਲ ਇਹਨਾਂ ਨੂੰ ਡਰਾਇਆ, ਧਮਕਾਇਆ ਤੇ ਹੋਰ ਲਾਲਚ ਦੇ ਕੇ ਇਹ ਗਵਾਹੀਆਂ ਤੋਂ ਮੁਕਰਾਉਣ ਲਈ ਸਾਰਾ ਕੰਮ ਕੀਤਾ, ਉਹ ਪਰਿਵਾਰ ਦੱਸ ਸਕਦੇ ਆ।
ਭੈਣ ਜੀ।
ਮੇਰੀ ਮਾਂ ਕਿੱਥੇ ਆ? ਉਹਦੇ ਸਿਰ 'ਚ ਗੋਲੀ ਮਾਰੀ ਉਹਨਾਂ ਨੇ ਮੇਰੇ ਵੀਰ ਦੇ, ਮੇਰੇ ਵੀਰ ਨੂੰ ਕੁੱਟ ਕੁੱਟ ਮਾਰਤਾ ਜੀ ਮੇਰੇ ਵੀਰ ਨੇ। ਮੇਰੇ ਨਿਆਣੇ ਮਾਮਾ ਆਖਣ ਦਾ ਤਰਸ ਗਏ। ਮੇਰੇ ਮਾਮਾ ਆਂਦੇ, ਮਾਮਾ ਜੀ, ਮੇਰੀ ਮੰਮੀ ਮਾਮਾ ਨਹੀਂ ਆਉਂਦੇ, ਗੁਆਂਢੀਆਂ ਦੇ ਆਉਂਦੇ। ਵੇਖੋ, ਮੈਂ ਉਹਨਾਂ ਨੂੰ ਇਹੋ ਆਂਦੀ ਰਹੀ, ਪੁੱਤ ਤੁਹਾਡਾ ਮਾਮਾ ਜਿਹੜਾ ਡਿਊਟੀ ਤੇ ਗਿਆ ਹੋਇਆ ਨੀ। ਇਹਨਾਂ ਨੇ ਬਹੁਤ ਧੱਕਾ ਕੀਤਾ ਜੀ ਸਾਡੇ ਨਾਲ।
ਕੋਈ ਜੀ, ਤੁਸੀਂ ਕੀ ਕਹਿ- ਕਹਿਣਾ ਚਾਹੁੰਦੇ ਹੋ?
ਅਹ ਤੁਹਾਡੇ ਇੱਕ ਬ੍ਰਦਰ ਸੀ?
ਬਾਬਾ ਜੀ, ਹਾਂ, ਆਪ ਫੋਟੋ ਕਰੋ।
ਇੱਧਰ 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 ਕੈਮਰੇ।
ਬਾਬਾ ਜੀ, ਕੈਮਰੇ ਵੱਲ।
ਤੁਹਾਡੇ ਭਰਾ ਸੀ ਜਾਂ ਕੀ ਸੀ?
ਹਾਂਜੀ, ਭਰਾ ਜੀ ਛੋਟਾ ਜੀ।
ਛੋਟਾ ਭਰਾ ਸੀ?
ਹਾਂਜੀ।
ਬਾਬਾ ਜੀ, ਕੈਮਰੇ ਵੱਲ।
ਕਿੰਨੀ ਕੁ ਉਮਰ ਸੀ ਜਦੋਂ ਉਸ ਟਾਈਮ ਲੈ ਕੇ ਗਏ ਨੇ?
ਉਹ ਪੰਦਰਾਂ ਸੋਲਾਂ ਸਾਲ, ਪੰਦਰਾਂ ਸੋਲਾਂ ਸਾਲ।
ਹੈਂ? ਅੱਛਾ, ਕੰਮ ਕਰਦੇ ਸੀ ਕਿਤੇ?
ਉਹ ਐ ਨੂੰ ਕਰਾ ਦੋ ਸਰ, ਲਾਈਟ ਖਰਾਬ ਹੋਣੀ ਸਾਰੀ।
ਅਬੇ ਸਾਹਮਣੇ ਵੇਖ ਲਓ ਸਰ, ਸਾਹਮਣੇ ਦੇਖੋ।
ਬਾਪੂ ਜੀ, ਕੈਮਰਾ ਵੱਲ।
ਕੀ ਕਹਿਣਾ ਚਾਹੋਗੇ, ਜਦੋਂ ਆਏ ਸੀ ਪੁਲਿਸ ਵਾਲੇ, ਤੁਹਾਨੂੰ ਕੀ ਦੱਸਿਆ ਗਿਆ ਸੀ, ਕਿਉਂ ਲੈ ਕੇ ਗਏ ਸੀ ਘਰੋਂ, ਤੁਹਾਨੂੰ ਪਤਾ ਲੱਗਿਆ ਸੀ?
ਦਵਾਈ ਦਾ ਕੰਮ। ਘਰੋਂ ਚੁੱਕਿਆ ਸੀਗਾ, ਸਾਨੂੰ ਤਾਂ ਪਤਾ ਵੀ ਨਹੀਂ ਕਿੱਥੇ ਖੜਿਆ, ਕਿੱਥੇ ਨਹੀਂ ਖੜਿਆ।
ਹੂੰ
ਹਾਂਜੀ।
ਕਿੰਨੀ ਉਮਰ ਕਿੰਨੀ ਸੀ ਉਹਦੀ?
ਉਹ ਹੈਗੇ ਪੰਦਰਾਂ ਸੋਲਾਂ ਸਾਲ।
ਅੱਛਾ, ਕੰਮ ਤੇ ਗਏ ਸੀ ਕਿਤੇ, ਘਰੇ ਹੀ?
ਹਾਂਜੀ, ਕੰਮ ਘਰੋਂ ਚੁੱਕ ਖੜਿਆ।
ਹੂੰ ਤੁਹਾਨੂੰ ਲਾਸ਼ ਮਿਲੀ ਕੀ?
ਨਾ, ਕੋਈ ਲਾਸ਼ ਨਹੀਂ ਦਿੱਤੀ, ਕੁਛ ਨਹੀਂ ਮਿਲਿਆ।
ਹੂੰ ਤਾਂ ਤੁਹਾਨੂੰ ਪਤਾ ਕਿਵੇਂ ਲੱਗਿਆ?
ਅਖਬਾਰ 'ਤੇ ਪਤਾ ਲੱਗਾ।
ਹੂੰ ਮਤਲਬ ਤੁਹਾਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਤੁਹਾਡਾ ਬ੍ਰਦਰ ਹੈ?
ਬਿਲਕੁਲ ਪਤਾ ਹੀ ਨਹੀਂ ਲੱਗਾ।
ਅੱਜ ਜੋ ਫੈਸਲਾ ਆਇਆ, ਕਿਵੇਂ ਦੇਖਦੇ ਹੋ?
ਫੈਸਲਾ ਤੇ ਜੋ ਜੋ ਬਣਦੀ ਸਜ਼ਾ ਇਹਨਾਂ ਨੂੰ ਤੇ ਬਰਾਬਰ ਦੀ ਬਣਨੀ ਚਾਹੀਦੀ ਸੀ, ਪਰ ਪੂਰਾ ਇਨਸਾਫ ਨਹੀਂ ਮਿਲਿਆ।
ਠੀਕ ਠੀਕ।
ਪੁੱਤ ਦਾ ਨਹੀਂ ਇਹਨਾਂ ਨੂੰ ਲ- ਲ- ਹੈਗਾ ਵੀ ਇਹ ਕੱਲਾ ਕੱਲਾ ਤੇ ਨਾ ਮਾਰੋ। ਅੱਠ ਦਿਨ ਮਾਰ ਲਿਆ, ਕੁੱਟ ਲਿਆ, ਤੁਸੀਂ ਦੇ ਦੋ ਜਿਸ ਤਰ੍ਹਾਂ ਦਾ ਹੈਗਾ, ਅਸੀਂ ਆਪਣੇ ਵੀਰ ਨੂੰ ਰਾਜੀ ਕਰ ਲੈਂਦੇ ਆ। ਸਾਡਾ ਪੇਕਾ ਬਚਿਆ ਰਹਿੰਦਾ। ਮੈਂ ਵਾਰ-ਵਾਰ ਇਹੋ ਹੀ ਦਿੰਦੀ, ਮੇਰਾ ਜੀ ਨਹੀਂ ਕਰਦਾ ਮੈਂ ਆਖਣ ਨੂੰ ਵੀ ਮੇਰਾ ਵੀਰ ਮਾਰਤਾ। ਕੋਈ ਭੈਣ ਨਹੀਂ ਇਸ ਤਰ੍ਹਾਂ ਕਹੂਗੀ, ਹਰ ਇੱਕ ਦੀ ਭੈਣ ਹੈਗੀ ਆ। ਜਿੰਨੇ ਵੀਰ ਖਲੋਤੇ, ਸਾਰਿਆਂ ਦੀ ਭੈਣਾਂ ਹੈਗੀਆਂ। ਕੋਈ ਨਹੀਂ ਕਹਿੰਦੀ ਵੀ ਮੇਰਾ ਵੀਰ ਇਸ ਤਰ੍ਹਾਂ ਹੋ ਜਾਏ।